ਹਾਂਜੀ ਪਸ਼ੂ ਪਾਲਕ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਫੇਰ video ਲੈ ਕੇ ਹਾਜ਼ਰ ਹਾਂ ਬਾਈ ਪਿੰਡ ਅਸਪਾਲ ਕਲਾਂ ਤੋਂ, ਭਰਾ ਗੱਗੀ ਦੇ ਘਰੋਂ। ਆ ਗਾਂ ਬਾਈ ਨੇ ਅਵਾਰਾ ਫੜੀ ਸੀ ਬਾਈ, ਅੱਜ ਗੱਭਣ ਚੈੱਕ ਕਰਕੇ ਹਟੇ ਹਾਂ। ਹਾਂਜੀ ਬਾਈ, ਆਪਣਾ ਨਾਮ ਦੱਸੋ ਜੀ, ਨਾਲੇ ਤਾਂ ਪਿੰਡ, ਮੋਬਾਈਲ ਨੰਬਰ ਆ ਸਾਰੇ ਭਰਾਵਾਂ ਨੂੰ ਦੱਸੋ, ਨਾਲੇ ਦੱਸੋ ਇਹ ਗਾਂ ਤੁਸੀਂ ਅਵਾਰਾ ਫੜੀ ਸੀ?
ਹਾਂ ਬਈ, ਅਵਾਰਾ ਫੜੀ ਸੀ ਆਪਾਂ ਗਾਂ ਇਹ।
ਹਾਂ, ਆਪਣਾ ਨਾਮ, ਮੋਬਾਈਲ ਨੰਬਰ ਦੱਸਿਓ ਜੀ।
ਨਾਮ ਮੇਰਾ ਗਗਨਦੀਪ ਆ ਬਾਈ, ਵੈਸੇ ਮੈਨੂੰ ਗੱਗੀ ਕਹਿੰਦੇ ਨੇ।
ਠੀਕ ਹੈ ਜੀ।
ਇਹ ਗਾਂ ਮੈਂ ਤੋਂ ਸਾਢੇ ਕੁ ਤਿੰਨ ਮਹੀਨੇ ਪਹਿਲਾਂ ਫੜੀ ਸੀਗੀ।
ਠੀਕ ਹੈ ਜੀ, ਅਵਾਰਾ ਫੜੀ ਸੀ ਗਾਂ ਇਹ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਅਵਾਰਾ ਫੜੀ ਸੀਗੀ ਤੇ ਅੱਜ ਆਪਾਂ ਇਹ ਦੋ ਮਹੀਨਿਆਂ ਦੀ ਚੈੱਕ ਕਰੀ ਆ।
ਹਾਂ, ਦੋ ਮਹੀਨੇ ਦੇ ਅੱਜ ਆਪਾਂ ਗੱਭਣ ਚੈੱਕ ਕਰਕੇ ਹਟੇ ਹਾਂ। ਤੇ ਬਾਈ ਇਹ ਆਪਾਂ ਦੁੱਧ ਤੇ ਵੀ ਲਾਈ ਸੀ ਗਾਂ ਹਨਾ?
ਹਾਂ, ਦੁੱਧ ਹੀ ਲਈ ਸੀ ਬਾਈ।
ਕਿੰਨਾ ਦੁੱਧ ਦਿੰਦੀ ਹੈ ਜੀ?
ਨੌਂ ਲੀਟਰ ਦੁੱਧ ਦੇ ਰਹੀ ਹੈ ਬਾਈ।
ਨੌਂ ਲੀਟਰ ਇਹ ਦੁੱਧ ਦੇ ਰਹੀ ਹੈ।
ਹੂੰ।
ਹੁਣ ਇਸ ਵਕਤ ਦੇ ਰਹੀ ਹੈ ਨੌਂ ਲੀਟਰ?
ਹਾਂ, ਦੇ ਰਹੀ ਹੈ।
ਹਾਂ, ਨੌਂ ਨੌਂ ਲੀਟਰ ਭਰਾਵੋ ਇਹ ਦੁੱਧ ਦੇ ਰਹੀ ਹੈ ਗਾਂ। ਅੱਜ ਦੋ ਮਹੀਨੇ ਦੀ ਗੱਭਣ ਚੈੱਕ ਪਾਸ ਹੈ। ਕੋਈ ਐ ਨਹੀਂ ਹੈਗਾ ਵੀ ਟੀਕਾ ਸੀ ਇਹਦੇ ਮਾੜਾ ਭਰਿਆ, ਹੌਟ ਸਪੌਟ ਭਰਿਆ ਨਾ ਜੀ?
ਹੌਟ ਸਪੌਟ ਭਰਿਆ ਹੋਇਆ।
ਹੌਟ ਸਪੌਟ ਸੀਮਨ ਨਾਲ ਏਆਈ ਕਰਕੇ ਗੱਭਣ ਰਖਾਈ ਹੈ। ਗਾਂ ਦਾ ਜਿਹੜਾ ਟ੍ਰੀਟਮੈਂਟ ਕੀਤਾ ਹੈਗਾ ਤਕਰੀਬਨ ਸਾਰਾ ਟ੍ਰੀਟਮੈਂਟ, ਕੋਈ ਬਾਹਲਾ ਕੋਸਟਲੀ ਵੀ ਨਹੀਂ ਕੀਤਾ।
ਨਹੀਂ ਨਹੀਂ।
ਤੇ ਬਾਕੀ ਬਾਈ ਨਾਲ ਜਿਹੜੀ ਗੱਲਬਾਤ ਹੋਈ ਸੀ ਠੇਕੇ ਦੀ ਤਰ੍ਹਾਂ ਹੋਈ ਸੀ ਵੀ ਆਪਾਂ ਜੇ ਗੱਭਣ ਚੈੱਕ ਕਰੀ ਤਾਂ ਪੈਸੇ ਲੈਣੇ ਆ, ਨਹੀਂ ਲੈਣੇ ਨਹੀਂ।
ਹਾਂ।
ਅੱਜ ਗੱਭਣ ਚੈੱਕ ਪਾਸ ਆ। ਮੇਰੀ ਗੁਜ਼ਾਰਿਸ਼ ਇਹੀ ਹੁੰਦੀ ਆ ਭਰਾਵਾਂ ਨੂੰ ਵੀ ਜਿਹੜਾ ਤੁਹਾਡਾ ਡੰਗਰ ਆ ਉਹਦਾ ਡੰਗਰ ਦਾ ਟ੍ਰੀਟਮੈਂਟ ਕਰਵਾਓ, ਗਾਹਾਂ ਮਾਲਕ ਦੀ ਮਰਜ਼ੀ ਆ ਭਾਗ ਲਾਉਣੇ। ਅੱਜ ਆਪਾਂ ਗੱਭਣ ਚੈੱਕ ਪਾਸ ਕਰਕੇ ਹਟਿਆ, ਮੇਰੇ ਵੀਰ ਨੂੰ ਵੀ ਬਹੁਤ ਖੁਸ਼ੀ ਆ ਤੇ ਮੈਨੂੰ ਤਾਂ ਵੀਰੇ ਖੁਸ਼ੀ ਹੋਣੀ ਹੋਣੀ ਆ ਜਦੋਂ ਆਪਾਂ ਕੋਈ ਡੰਗਰ ਗੱਭਣ ਚੈੱਕ ਕਰ ਲੈਂਦੇ ਆ ਤਾਂ ਉਹ ਹੌਸਲਾ ਹੀ ਦੁੱਗਣਾ ਹੋ ਜਾਂਦਾ।
ਹਾਂਜੀ ਹਾਂਜੀ।
video ਨੂੰ ਦੇਖਣ ਵਾਸਤੇ ਤੁਹਾਡਾ ਧੰਨਵਾਦ ਆ। video ਨੂੰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਕਰਿਓ।